ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏਗਾ। ਸੋ ਇੱਕ ਰਿਕੁਐਸਟ ਕਰਦੀ ਹਾਂ ਕਿ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ।
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ।
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ।
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ।
ਸਹੁਰਾ ਕਹਿੰਦਾ ਨੋਹੇ ਨੀ ਗਲਾਸ ਭਰ ਦੇ, ਸਹੁਰਾ ਕਹਿੰਦਾ ਨੋਹੇ ਨੀ ਗਲਾਸ ਭਰ ਦੇ, ਪੇਕਿਆਂ ਦਾ ਟਿੱਕਾ ਭਾਵੇਂ ਗਹਿਣੇ ਧਰ ਦੇ, ਪੇਕਿਆਂ ਦਾ ਟਿੱਕਾ ਭਾਵੇਂ ਗਹਿਣੇ ਧਰ ਦੇ।
ਸਹੁਰਾ ਕਹਿੰਦਾ ਨੂੰਹੇ ਨੀ ਗਲਾਸ ਭਰ ਦੇ, ਸਹੁਰਾ ਕਹਿੰਦਾ ਨੂੰਹੇ ਨੀ ਗਲਾਸ ਭਰ ਦੇ, ਪੇਕਿਆਂ ਵਾਲਾ ਟਿੱਕਾ ਭਾਵੇਂ ਗਹਿਣੇ ਕਰ ਦੇ, ਪੇਕਿਆਂ ਵਾਲਾ ਟਿੱਕਾ ਭਾਵੇਂ ਗਹਿਣੇ ਕਰ ਦੇ।
ਸਹੁਰਾ ਕਹਿੰਦਾ ਨੋਹੇ ਨੀ ਗਲਾਸ ਭਰ ਦੇ, ਸਹੁਰਾ ਕਹਿੰਦਾ ਨੋਹੇ ਨੀ ਗਲਾਸ ਭਰ ਦੇ, ਪੇਕਿਆਂ ਵਾਲਾ ਟਿੱਕਾ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲਾ ਟਿੱਕਾ ਭਾਵੇਂ ਗਹਿਣੇ ਧਰ ਦੇ।
ਸਹੁਰਾ ਕਹਿੰਦਾ ਨੂੰਹੇ ਨੀ ਗਲਾਸ ਭਰ ਦੇ, ਸਹੁਰਾ ਕਹਿੰਦਾ ਨੂੰਹੇ ਨੀ ਗਲਾਸ ਭਰ ਦੇ, ਪੇਕਿਆਂ ਵਾਲਾ ਟਿੱਕਾ ਭਾਵੇਂ ਗਹਿਣੇ ਕਰ ਦੇ, ਪੇਕਿਆਂ ਵਾਲਾ ਟਿੱਕਾ ਭਾਵੇਂ ਗਹਿਣੇ ਧਰ ਦੇ।
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ? ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ?
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ। ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ? ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ?
ਸੱਸ ਕਹਿੰਦੀ ਨੋਹੇ ਨੀ ਗਲਾਸ ਭਰ ਦੇ, ਸੱਸ ਕਹਿੰਦੀ ਨੋਹੇ ਨੀ ਗਲਾਸ ਭਰ ਦੇ। ਪੇਕਿਆਂ ਵਾਲੇ ਕਾਂਟੇ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲੇ ਕਾਂਟੇ ਭਾਵੇਂ ਗਹਿਣੇ ਧਰ ਦੇ।
ਸੱਸ ਕਹਿੰਦੀ ਨੂੰਹੇ ਨੀ ਗਲਾਸ ਭਰ ਦੇ, ਸੱਸ ਕਹਿੰਦੀ ਨੂੰਹੇ ਨੀ ਗਲਾਸ ਭਰ ਦੇ। ਪੇਕਿਆਂ ਵਾਲੇ ਕਾਂਟੇ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲੇ ਕਾਂਟੇ ਭਾਵੇਂ ਗਹਿਣੇ ਧਰ ਦੇ।
ਸੱਸ ਕਹਿੰਦੀ ਨੋਹੇ ਨੀ ਗਲਾਸ ਭਰ ਦੇ, ਸੱਸ ਕਹਿੰਦੀ ਨੋਹੇ ਨੀ ਗਲਾਸ ਭਰ ਦੇ। ਪੇਕਿਆਂ ਵਾਲੇ ਕਾਂਟੇ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲੇ ਕਾਂਟੇ ਭਾਵੇਂ ਗਹਿਣੇ ਧਰ ਦੇ।
ਸੱਸ ਕਹਿੰਦੀ ਨੂੰਹੇ ਨੀ ਗਲਾਸ ਭਰ ਦੇ, ਸੱਸ ਕਹਿੰਦੀ ਨੂੰਹੇ ਨੀ ਗਲਾਸ ਭਰ ਦੇ। ਪੇਕਿਆਂ ਵਾਲੇ ਕਾਂਟੇ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲੇ ਕਾਂਟੇ ਭਾਵੇਂ ਗਹਿਣੇ ਧਰ ਦੇ।
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ? ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ?
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ। ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ? ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ?
ਨਣਦ ਕਹਿੰਦੀ ਭਾਬੀ ਨੀ ਗਲਾਸ ਭਰ ਦੇ, ਨਣਦ ਕਹਿੰਦੀ ਭਾਬੀ ਨੀ ਗਲਾਸ ਭਰ ਦੇ। ਪੇਕਿਆਂ ਵਾਲਾ ਕੈਂਠਾ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲਾ ਕੈਂਠਾ ਭਾਵੇਂ ਗਹਿਣੇ ਧਰ ਦੇ।
ਨਣਦ ਕਹਿੰਦੀ ਭਾਬੀ ਨੀ ਗਲਾਸ ਭਰ ਦੇ, ਨਣਦ ਕਹਿੰਦੀ ਭਾਬੀ ਨੀ ਗਲਾਸ ਭਰ ਦੇ। ਪੇਕਿਆਂ ਵਾਲਾ ਕੈਂਠਾ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲਾ ਕੈਂਠਾ ਭਾਵੇਂ ਗਹਿਣੇ ਧਰ ਦੇ।
ਨਣਦ ਕਹਿੰਦੀ ਭਾਬੀ ਨੀ ਗਲਾਸ ਭਰ ਦੇ। ਨਣਦ ਕਹਿੰਦੀ ਭਾਬੀ ਨੀ ਗਲਾਸ ਭਰ ਦੇ, ਪੇਕਿਆਂ ਵਾਲਾ ਕੈਂਠਾ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲਾ ਕੈਂਠਾ ਭਾਵੇਂ ਗਹਿਣੇ ਧਰ ਦੇ।
ਨਣਦ ਕਹਿੰਦੀ ਭਾਬੀ ਨੀ ਗਲਾਸ ਭਰ ਦੇ, ਨਣਦ ਕਹਿੰਦੀ ਭਾਬੀ ਨੀ ਗਲਾਸ ਭਰ ਦੇ, ਪੇਕਿਆਂ ਵਾਲਾ ਕੈਂਠਾ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲਾ ਕੈਂਠਾ ਭਾਵੇਂ ਗਹਿਣੇ ਧਰ ਦੇ।
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ।
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ।
ਦੇਵਰ ਕਹਿੰਦਾ ਭਾਬੋ ਨੀ ਗਲਾਸ ਭਰ ਦੇ, ਦੇਵਰ ਕਹਿੰਦਾ ਭਾਬੋ ਨੀ ਗਲਾਸ ਭਰ ਦੇ, ਪੇਕਿਆਂ ਵਾਲੀ ਮੁੰਦੀ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲੀ ਮੁੰਦੀ ਭਾਵੇਂ ਗਹਿਣੇ ਧਰ ਦੇ।
ਦੇਵਰ ਕਹਿੰਦਾ ਭਾਬੋ ਨੀ ਗਲਾਸ ਭਰ ਦੇ, ਦੇਵਰ ਕਹਿੰਦਾ ਭਾਬੋ ਨੀ ਗਲਾਸ ਭਰ ਦੇ, ਪੇਕਿਆਂ ਵਾਲੀ ਮੁੰਦੀ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲੀ ਮੁੰਦੀ ਭਾਵੇਂ ਗਹਿਣੇ ਧਰ ਦੇ।
ਦੇਵਰ ਕਹਿੰਦਾ ਭਾਬੋ ਨੀ ਗਲਾਸ ਭਰ ਦੇ, ਦੇਵਰ ਕਹਿੰਦਾ ਭਾਬੋ ਨੀ ਗਲਾਸ ਭਰ ਦੇ, ਪੇਕਿਆਂ ਵਾਲੀ ਮੁੰਦੀ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲੀ ਮੁੰਦੀ ਭਾਵੇਂ ਗਹਿਣੇ ਧਰ ਦੇ।
ਦੇਵਰ ਕਹਿੰਦਾ ਭਾਬੋ ਨੀ ਗਲਾਸ ਭਰ ਦੇ, ਦੇਵਰ ਕਹਿੰਦਾ ਭਾਬੋ ਨੀ ਗਲਾਸ ਭਰ ਦੇ, ਪੇਕਿਆਂ ਵਾਲੀ ਮੁੰਦੀ ਭਾਵੇਂ ਗਹਿਣੇ ਧਰ ਦੇ, ਪੇਕਿਆਂ ਵਾਲੀ ਮੁੰਦੀ ਭਾਵੇਂ ਗਹਿਣੇ ਧਰ ਦੇ।
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ।
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ।
ਮਾਹੀ ਕਹਿੰਦਾ ਗੋਰੀਏ ਗਲਾਸ ਭਰ ਦੇ, ਮਾਹੀ ਕਹਿੰਦਾ ਗੋਰੀਏ ਗਲਾਸ ਭਰ ਦੇ, ਭਾਵੇਂ ਆਪਣਾ ਦਾਜ ਸਾਰਾ ਗਹਿਣੇ ਧਰ ਦੇ, ਭਾਵੇਂ ਆਪਣਾ ਦਾਜ ਸਾਰਾ ਗਹਿਣੇ ਧਰ ਦੇ।
ਮਾਹੀ ਕਹਿੰਦਾ ਗੋਰੀਏ ਗਲਾਸ ਭਰ ਦੇ, ਮਾਹੀ ਕਹਿੰਦਾ ਗੋਰੀਏ ਗਲਾਸ ਭਰ ਦੇ, ਭਾਵੇਂ ਆਪਣਾ ਦਾਜ ਸਾਰਾ ਗਹਿਣੇ ਧਰ ਦੇ, ਭਾਵੇਂ ਆਪਣਾ ਦਾਜ ਸਾਰਾ ਗਹਿਣੇ ਧਰ ਦੇ।
ਮਾਹੀ ਕਹਿੰਦਾ ਗੋਰੀਏ ਗਲਾਸ ਭਰ ਦੇ, ਮਾਹੀ ਕਹਿੰਦਾ ਗੋਰੀਏ ਗਲਾਸ ਭਰ ਦੇ, ਭਾਵੇਂ ਆਪਣਾ ਦਾਜ ਸਾਰਾ ਗਹਿਣੇ ਧਰ ਦੇ, ਭਾਵੇਂ ਆਪਣਾ ਦਾਜ ਸਾਰਾ ਗਹਿਣੇ ਧਰ ਦੇ।
ਮਾਹੀ ਕਹਿੰਦਾ ਗੋਰੀਏ ਗਲਾਸ ਭਰ ਦੇ, ਮਾਹੀ ਕਹਿੰਦਾ ਗੋਰੀਏ ਗਲਾਸ ਭਰ ਦੇ, ਭਾਵੇਂ ਆਪਣਾ ਦਾਜ ਸਾਰਾ ਗਹਿਣੇ ਧਰ ਦੇ, ਭਾਵੇਂ ਆਪਣਾ ਦਾਜ ਸਾਰਾ ਗਹਿਣੇ ਧਰ ਦੇ।
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ।
ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਅੱਜ ਬਣਾਈ ਚਾਹ ਤੇ ਭਲਕੇ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ।